ਸਿਰ ਸੁਟੇ ਤੂਰ ਜੇ ਸਤਲੁਜ ਸਾਚੇ ਪਾਵੇ ਹੇ ਪਾਵੇ ਸੱਜਣੇ ਵੀ ਬਾਰ ਕਰਨਾ ਬੱਤ ਵਿੱਚ ਪਤਾ ਕੀ ਮਾਇਰ ਇਤਰਾਜ ਮਾਇਰ ਅਮਰਸੀ ਬੀ ਲਾਖਾਂ ਦੇ ਵਿੱਚ ਤੋਈ ਕਦ ਤੁਸੀਂ ਵੀਡੀਓ ਦੀ ਵੀਡੀਓ ਦੇ ਵਿੱਚ ਕਿਤੇ ਆ ਜਾਂਦੇ ਦੁਰਪਾਦਸ਼ ਹਮਨੋ ਚਲੋ ਤੁਹਾਨੂੰ ਚੱਲ ਅੱਜ ਮੈਂ ਅੱਜ ਦੋ ਅਹਿਮ ਗੱਲਾਂ ਤੇ ਮੈਂ ਅੱਜ ਤੁਹਾਨੂੰ ਆਪਣੇ ਵਿਚਾਰ ਦੱਸਣੇ ਆ ਸਭ ਤੋਂ ਪਹਿਲੇ ਜਿਹੜਾ ਨਰੇਗਾ ਹੈ ਦੇਸ਼ ਵਿੱਚ ਜਿਹੜਾ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ 100 ਦਿਨ ਦੀ ਗਾਰੰਟੀ ਨੌਕਰੀ ਦੀ ਉਹ 100% ਫੰਡਡ ਗਵਰਨਮੈਂਟ ਆਫ ਇੰਡੀਆ ਦਾ ਸੀ ਜਿਹੜਾ ਹੁਣ ਲੇਟੈਸਟ ਹੈ ਉਹਨਾਂ ਨੇ ਕਰ ਦਿੱਤਾ ਹੈ ਇੱਕ ਇਹ ਜਿਹਾ ਫੈਸਲਾ ਖਿਲ ਲਿਆ ਮੈਨੂੰ ਚਾਹਣਾ ਹੈ ਕਿ ਉਹ ਵਿਡਰਾ ਕੀਤਾ ਜਾਏ ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ ਪਹਿਲੀ ਗੱਲ ਤਾਂ ਨਾਮ ਬਦਲਣਾ ਉਹ ਉਹਨਾਂ ਦਾ ਮੈਨੂੰ ਲੱਗਦਾ ਪੋਲਿਟੀਕਲ ਹੋਣਾ ਹੈ ਕਿ ਗਾਂਧੀ ਨਾਮ ਨਹੀਂ ਹੋਣਾ ਪਰ ਮਹਾਤਮਾ ਗਾਂਧੀ ਜੀ ਉਹ insan ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ ਉਹਨਾਂ ਦੇ ਨਾਂ ਤੇ ਕੋਈ ਚੀਜ਼ ਚਲਦੀ ਹੋਏ ਤੇ ਉਹ ਬਦਲ ਨਹੀਂਨੀ ਚਾਹੀਦੀ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਬੜੀ ਐਮ ਹੈ ਨਰੇਗਾ 100% ਗਵਰਨਮੈਂਟ ਆਫ ਇੰਡੀਆ ਦੀ ਸਕੀਮ ਸੀ ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਨੇ ਦੋ ਵੱਡੇ ਤਬਦੀਲੀਆਂ ਲਿਆਂਦੀਆਂ ਇੱਕ ਉਹਨਾਂ ਨੇ ਕਿਹਾ ਹੈ ਕਿ ਹੁਣ ਉਹ 60% ਸੈਂਟਰ ਸਰਕਾਰ ਕਰੂਗੀ 40% ਸਟੇਟ ਗਰਮ ਨੂੰ ਹਿੱਸਾ ਪਾਉਣਾ ਪੈਣਾ ਹੈ ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ ਜਿਹੜੀਆਂ ਸਟੇਟਾਂ ਕੋਲੇ ਫਾਈਨੈਂਸ਼ੀਅਲ ਕਨਸਟਰੈਂਟ ਹੈ ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ 10 ਸਾਲਾਂ 'ਚ ਕਾਂਗਰਸ ਤੇ ਆਮ ਆਦੀ ਪਾਰਟੀ ਨੇ ਐਜਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦੇ ਆਪਣੀ ਕੰਟਰੀਬਿਊਸ਼ਨ ਦਿੱਤੀ ਨਹੀਂ ਆਮ ਆਦਮੀ ਪਾਰਟੀ ਕੋਲੇ 4000 5 ਤਕਰੀਬਨ 4 ਸਾਲਾਂ ਚ 4000 ਵੱਧ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਖਰਚ ਦਿੱਤਾ ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਤੇ ਦੂਜੀਆਂ ਸੈਂਟਰਲ ਸਕੀਮਾਂ ਉਹ ਪ੍ਰਾਪਤ ਨਹੀਂ ਕਰ ਸਕੇ ਕਿਉਂਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ ਪਾਇਆ ਹੀ ਨਹੀਂ ਆਪਣਾ ਇਸਾ ਉਨਕੀ ਹੋਣਾ ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ 100 ਦਿਨ ਦਾ ਰੋਜ਼ਗਾਰ ਆਮ ਆਦਮੀ ਪਾਰਟੀ ਦੇ ਕਾਂਗਰਸ ਵਰਗੇ ਜੇ ਐਜੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ ਤੇ ਫਿਰ 100 ਦਿਨ ਦੀ ਗਾਰੰਟੀ ਮਤਲਬ ਇੱਕ ਵੀ ਗਾਰੰਟੀ ਨਹੀਂ ਹੈ ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਕਿ ਆ ਕੋਈ ਬਲੈਕਆਊਟ ਪੀਰੀਅਡ ਛੱਡ ਦੇ ਕਿ ਇਸ ਮਹੀਨੇ ਤੋਂ ਇਸ ਮਹੀਨੇ ਨੀਗਾ ਨਹੀਂ ਦੇ ਸਕਦੇ ਇਹਦਾ ਮਤਲਬ ਜਿਹੜਾ ਉਹਨਾਂ ਕੋਲ 365 ਦਿਨ ਦੇ ਵਿੱਚ 100 ਦਿਨ ਸੀ ਹੁਣ ਮੈਨੂੰ ਲੱਗਦਾ 200 ਦਿਨ ਤੋਂ ਮਸਾਂ 100 ਦਿਨ ਹੋਣੇ ਆ ਸੋ ਆ ਸਕੀਮ ਬਹੁਤ ਹੀ ਨਮੀ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਹੈ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਹੈ ਕਿਉਂਕਿ ਅਕਾਲੀ ਦਲ ਅੱਜ ਬੜਾ ਕਲੀਅਰ ਹੈ ਅਕਾਲੀ ਦਲ ਕਿਤੇ ਬਰਦਾਸ਼ਤ ਨਹੀਂ ਕਰੂਗਾ ਉਹ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਵੀ ਸਕੀਮਾਂ ਗਰੀਬ ਜਨਤਾ ਵਾਸਤੇ ਲੈ ਕੇ ਆਏ ਅੱਜ ਪੰਜਾਬ ਚੱਲ ਰਹੀਆਂ ਤੇ ਦੇਸ਼ ਵਿੱਚ ਵੀ ਚੱਲ ਰਹੀਆਂ ਉਹਨਾਂ ਦੀਆਂ ਬਹੁਤ ਧਾਰੀਆਂ ਦੀ ਸ਼ੁਰੂਆਤ ਦਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ ਜਿਹੜਾ ਆਟਾ ਦਾਲ ਸਕੀਮ ਨੀਲੇ ਕਾਰਡ ਨਾਲ ਕੇ ਆਟਾ ਦਾਲ ਸਕੀਮ ਸ਼ੁਰੂ ਕਰਾਈ ਸੀ ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ ਤੇ ਉਹਦੇ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਕਣਕ ਦੇਣੀ ਸ਼ੁਰੂ ਕੀਤੀ ਹੈ ਆ ਸ਼ਗਨ ਸਕੀਮ ਆ ਜਿਹੜੀ ਪੈਨਸ਼ਨ ਸਕੀਮ ਜਿਹੜੀ ਐਸਸੀ ਬਚਨ ਸਕਾਲਰਸ਼ਿਪ ਸਕੀਮ ਆ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ ਕਿਉਂਕਿ ਕਾਲੀ ਦਲ ਨਬਜ਼ ਜਾਣਦਾ ਹੈ ਕਿ ਗਰੀਬ ਦੀ ਕੀ ਰਿਕੁਆਇਰਮੈਂਟ ਹੈ ਤੋ ਐਸ ਕਰਕੇ ਐਸ ਨਰੇਗਾ ਦੇ ਮਤਲਬ ਤੇ ਮੈਂ ਕਲੀਅਰ ਕਰਨਾ ਚਾਹਣਾ ਹੈ ਕਿ ਆ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਕਿ ਆਪਾਂ ਕਿਸੇ ਹਾਲਚ ਆਪਾਂ ਆ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ ਕਿਉਂਕਿ ਮੈਨੂੰ ਪੂਰਾ ਕਲੀਅਰ ਹੈ ਝਾੜੂ ਵਾਲੇ ਨੇ ਇੱਕ ਦਿਵਾਨੀ ਨਹੀਂ ਦੇਣੀ ਅਗਲੇ ਸਾਲ ਆਪਣਾ ਹਿੱਸੇ ਦੀ ਤੇ 1 ਸਾਲ ਤੱਕ ਜਵਾਈ ਸਕੀਮ ਨਹੀਂ ਚਲਣੀ ਅਸੀਂ ਅੱਗੇ ਤੇ ਅਸੀਂ ਤਾਂ ਗਰੰਟੀ ਦਿੰਨੇ ਆ ਜੋ ਹੋ ਗਿਆ ਅਸੀਂ ਦੇ ਦਾਂਗੇ ਪਰ ਮੈਨੂੰ ਫਿਕਰ ਹੈ ਕਿ ਆਹ ਸਾਲ ਕੀ ਹੋਊਗਾ ਦੂਜੀ ਵੱਡੀ ਗੱਲ ਜਿਹੜਾ ਕਦਮ ਸੈਂਟਰ ਨੇ ਲੇਟਾ ਗਿਆ ਹੈ ਬਹੁਤ ਵੱਡੇ ਕਪਲੇ ਇਸ ਸਕੀਮ ਦੇ ਨਹੀਂ ਕਾਂਗਰਸ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਏ ਇਹਨਾਂ ਨੇ ਵਰਕਰਾਂ ਨੇ ਗਲਤ ਕਾਰਡ ਬਣਾ ਕੇ ਜਾਲੀ ਕਾਰਡ ਬਣਾ ਕੇ ਕਰੋੜਾਂ ਰੁਪਏ ਦਾ ਨਰੇਗਾ ਦਾ ਫੰਡ ਹਜਮ ਕਰ ਲਿਆ ਆਈ ਕਾਰਨ ਆ ਜਦੋਂ ਸੈਂਟਰ ਨੇ ਕੁਆਰੀ ਕੀਤੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਰੇਗਾ ਬੰਦ ਹੋ ਗਿਆ ਬੈਨ ਕਰ ਦਿੱਤਾ ਕਿਉਂਕਿ ਅਫਸਰ ਤੇ ਇਹਨਾਂ ਦੇ ਲੀਡਰ ਇਕੱਠੇ ਮਿਲ ਕੇ ਉਹਨਾਂ ਨੇ ਆ ਕਬਲੇ ਕੀਤੇ ਕਈ ਕਾਂਗਰਸ ਦੇ ਤੇ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਆਪਣੇ ਆਪ ਇੰਟਰਲੋਕਿੰਗ ਟਾਈਲਾਂ ਦੀ ਕਾਰਖਾਨੇ ਹੀ ਲਾ ਲਏ ਇਹ ਸਾਰੇ ਉਹਨਾਂ ਤੋਂ ਵਾਪ ਆਉਂਦੇ ਸੀ ਹਾਈ ਰੇਟ ਤੇ ਸੋ ਆ ਸਾਰੇ ਕਬਲਿਆ ਕਾਰਨ ਆ ਸਾਰੀਆਂ ਸਕੀਮਾਂ ਰਿਵਿਊ ਹੋਈਆਂ ਜੇ ਆ ਕਬਲੇ ਨਾ ਕਰਦੇ ਕਾਂਗਰਸ ਤੇ ਆ ਸ਼ਹਿਰ ਦੇ ਇਹਦੇ ਵਿੱਚ ਕੁਝ ਨਹੀਂ ਹੋਣਾ ਸੀ ਪਰ ਹੁਣ ਸੈਂਟਰ ਦਾ ਤੁਸੀਂ ਦੇਖੋ ਬਹੁਤ ਵੱਡੀ ਇਨਕੁਆਇਰੀ ਵੀ ਚੱਲ ਰਹੀ ਹੈ ਸੋ ਅਖੀਰ ਚ ਕਹਿਣਾ ਚਾਹਣਾ ਕਿ ਸ਼ਰੋਮਨੀ ਖਾਲੀ ਦਲ ਪੰਜਾਬ ਦੇ ਮਜ਼ਦੂਰ ਨਾਲ ਖੜਾ ਹੈ ਪੰਜਾਬ ਦੇ ਗਰੀਬ ਨਾਲ ਖੜਾ ਹੈ ਉਹਨਾਂ ਦੀ ਲੜਾਈ ਲੜੂਗਾ ਐਂਡ ਮੈਂ ਫਿਰ ਤੋਂ ਅਪੀਲ ਕਰਦਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਤੁਸੀਂ ਇੱਕ ਇਮੀਡੀਏਟਲੀ ਆ ਸਕੀਮ ਵਿਡਰੋ ਕਰੋ ਜਿਹੜਾ ਪੁਰਾਣਾ ਸਿਸਟਮ ਹੈ ਉਹ ਹੀ ਚੱਲੇ ਇੱਕ ਪਾਸੇ ਤਾਂ ਸਾਰੀਆਂ ਪਾਵਰਸ ਸਟੇਟਾਂ ਦੀਆਂ ਸੈਂਟਰ ਲਈ ਜਾਂਦਾ ਹੈ ਦੂਜੇ ਪਾਸੇ ਫਾਈਨੈਂਸ਼ੀਅਲ ਬੋਝ ਸਟੇਟਾਂ ਤੇ ਲਈ ਜਾਂਦਾ ਜੇ ਜੇ ਤੁਸੀਂ ਸਾਡੇ ਤੇ ਬੋਝ ਪਾਉਣਾ ਚਾਹਦੇ ਹੋ ਫਿਰ ਸਾਨੂੰ ਪਾਵਰਸ ਵੀ ਵਾਪਸ ਕਰਕੇ ਦਿਓ ਟਰੂ ਫੈਡਰਲ ਸਟਰਕਚਰ ਜੋ ਅਕਾਲੀ ਦਲ ਮੰਗ ਰਿਆ ਸੀ ਉਹ ਹੋਣਾ ਚਾਹੀਦਾ ਹੈ ਅਕਾਲੀ ਦਲ ਨੇ ਆ ਜਿਹੜੀ ਮੋ ਪਾਵਰਸ ਟੂ ਦਾ ਸਟੇਟ ਫੈਡਰਲ ਸਟਰਕਚਰ ਦਾ ਡਿਮਾਂਡ 20 ਸਾਲ ਪਹਿਲੇ ਕਿਉਂ ਕੀਤੀ ਸੀ ਕਿ ਸਾਨੂੰ ਪਤਾ ਸੀ ਕਿ ਸੈਂਟਰ ਸਰਕਾਰ ਜਿਹੜੀਆਂ ਚੀਜ਼ਾਂ ਦੀ ਲੋੜ ਆ ਉਹ ਸਾਰੀ ਪਾਰ ਆਪਣੇ ਕੋਲ ਲੱਖ ਦੂਗਾ ਤੇ ਜਿਹੜਾ ਪਿੱਛੋਂ ਪੈਸਾ ਧੇਣਾ ਪੈਸਕੀਮਾ ਉਹ ਸਾਰੀਆਂ ਸਟੇਟਾਂ ਦੇ ਛੱਡ ਦੂਗਾ ਆ ਤੁਹਾਡੇ ਸਾਹਮਣੇ ਇਗਜ਼ਾਮ ਇਮੀਡੀਏਟ ਐਗਜ਼ਾਮਪਲ ਨਰੇਗਾ ਦਾ ਕਿਤੇ ਪਹਿਲੇ ਸੈਂਟਰ ਸਾਰਾ ਕੁਝ ਦਿੰਦੀ ਸੀ ਉਹਨਾਂ ਚਾਹੁੰਦੀ ਹੈ ਕਿ 40% ਸਟੇਟ ਦੇ ਰੂਲ ਬਣਾਉਗੀ ਸੈਂਟਰ ਕਿ ਕਿਨੂੰ ਦੇਣਾ ਕਿਵੇਂ ਦੇਣਾ ਪੈਸਾ ਜਾਊਗਾ ਸਟੇਟ ਦਾ ਜਿਹਦੇ ਕੋਲੇ ਕੋਈ ਰਾਈਟ ਨਹੀਂ ਹੈ ਐਜੇ ਜਿਹੜਾ ਇਹਨਾਂ ਨੇ ਸਕੀਮ ਬਣਾਈ ਹੈ ਆ ਬਹੁਤ ਵੱਡਾ ਵਿਤਕਰਾ ਸਟੇਟ ਦੀਆਂ ਸਰਕਾਰਾਂ ਦਾ ਦੂਜੀ ਗੱਲ ਮੈਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸਮਤੀ ਦੀ ਗੱਲ ਕਰਨਾ ਚਾਹਣਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਣਾ ਜੇ ਤੁਸੀਂ ਸਾਰਿਆਂ ਦੇ ਕਾਗਜ਼ੀ ਰੱਦ ਕਰਾਉਣੇ ਸੀ ਜੇ ਪੁਲਿਸ ਨੂੰ ਵਰਤਣਾ ਸੀ ਜੇ ਐਮ ਸੈਕਸ਼ਨ ਨੂੰ ਵਰਤਣਾ ਸੀ ਝੂਠੇ ਪਰਚੇ ਕਰਾਉਣੇ ਸੀ ਫਿਰ ਪਲਾਕ ਸੰਧੀ ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ ਤੁਸੀਂ ਐਕਟੀ ਪਾਸ ਕਰ ਦਿੰਦੇ ਅਸੈਂਬਲੀ ਚ ਕੀ ਜਿਹੜੀ ਸਰਕਾਰ ਆਊਗੀ ਉਹ ਆਪਣੇ ਨਾਮਿਨੇਟ ਕਰ ਦੂਗੀ ਹੁਣ ਤੁਸੀਂ ਦੇਖ ਲਓ ਹੁਣ ਬੜਾ ਸ਼ੋਰਾਂ ਕੰਦੇ ਅਸੀਂ 1500 ਜਿੱਤ ਗਏ ਪਹਿਲੀ ਗੱਲ ਮੈਂ ਤੁਹਾਨੂੰ ਹਕੀਕਤ ਦੇਣਾ ਚਾਹਣਾ ਹੈ ਤਕਰੀਬਨ 3800 ਬਲਾਕ ਸੰਪਤੀਆ ਤਕਰੀਬਨ ਅਕਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ 1100 ਅਸੀਂ ਤਕਰੀਬਨ 7 1700 ਦੀ ਲੜੇ ਅੱਛਾ ਤੇ ਉਹ ਉਹ ਹਲਕਿਆਂ ਜੋ ਕਟੇ ਉਹ ਉਮੀਦਵਾਰ ਕਟੇ ਜਿੱਥੇ ਉਹਨਾਂ ਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ ਪਰ ਕਾਂਗਰਸ ਕਿੰਨੀ ਬੁਰਾ ਹਾਲ ਸੀ ਉਹਨਾਂ ਦੇ ਕੱਲੇ 300 ਦੇ ਕਟੇ ਕੱਲੇ 1150 ਕਾਂਗਰਸ ਦੇ 300 ਤੁਸੀਂ ਮੈਂ ਤੁਹਾਨੂੰ ਇੱਕ ਚੀਜ਼ਾਂ ਦੱਸਦਾ ਬੜੀ ਹੈਰਾਨੀ ਥੋੜੇ ਸਾਹਮਣੇ ਆ ਜਿਵੇਂ ਜੀਰਾ ਹਲਕਾ ਹੈ ਜੀਰੇ ਹਲਕੇ ਵਿੱਚ 34 ਬਲਾਕ ਸੰਪਤੀਆਂ ਅਕਾਲੀ ਦਲ ਦੀਆਂ 34 ਤੇ 34 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਗੁਰਦਾਸਪੁਰ ਹੈ 21 ਬਲਾਕ ਸੰਪਤੀਆਂ 21 ਦੇ 21 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਡੇਰਾ ਬਾਬਾ ਨਾਨਕ 38 ਬਲਾਕ ਸੰਪਤੀਆਂ 38 ਦੇ 38 ਬਲਾਕ ਸੰਧੀਆਂ ਦੇ ਕਾਗਜ਼ ਰੱਦ ਭੋਆ ਚ 48 ਬਲਾਕ ਸੰਧੀਆਂ 48 ਤੇ 48 ਬਲਾਕ ਸੰਧੀਆਂ ਦੇ ਇਕਾਲੀ ਦਲ ਦੇ ਕਾਗਜ਼ ਰੱਦ ਖੇਮ ਕਰਨ ਚ 41 ਬਲਾਕ ਸੰਧੀਆਂ 41 ਤੇ 41 ਬਲਾਕ ਸੰਧੀਆਂ ਦੇ ਕਾਗਜ਼ ਰੱਦ ਕਰਨ ਤਰਨ ਵਿੱਚ 31 ਬਲਾਕ ਸੰਧੀਆਂ 27 ਦੇ ਕਾਗਜ਼ ਰੱਦ ਪੱਟੀ ਵਿੱਚ 36 ਬਲਾਕ ਸੰਧੀਆਂ ਉਹਨਾਂ ਚ 32 ਦੇ ਕਾਗਜ਼ ਰੱਦ ਐ ਮੇਰੇ ਕੋਲ ਬਹੁਤ ਵੱਡੀ ਲਿਸਟ ਹੈ ਜਿਹੜੀ 1100 ਜਿੱਥੇ ਅਸੀਂ ਮਾਝਾ ਦਾ ਸਾਰਾ ਸਾਡਾ ਜੇ ਉਹ ਕਹਿੰਦੇ ਮਾਝੇ ਦਾ ਅਸੀਂ ਕਾਲੀ ਦੇ ਕੁਝ ਨਹੀਂ ਹੋਇਆ ਕਿਉਂਕਿ ਸਾਡੇ ਦਾ ਕਾਗਜ਼ ਹੀ ਰੱਦ ਸੀ ਸਾਰੇ ਪੱਟੀ ਦੇ ਰਾਜ ਖੇਮ ਕਰਦੇ ਨਾਲ ਨੇੜੇ ਬਾਬਾ ਨਾਲੇ ਤੇ ਸਾਰੇ ਇਲਾਕੇ ਸਾਡੇ ਕਾਗਜ਼ ਸਾਨੂੰ ਲੜ ਨਹੀਂ ਦਿੱਤਾ ਜੇ ਸਾਡੇ ਕਾਗਜ਼ ਹੀ ਰਨ ਕਰ ਦਿੰਦੇ ਫਿਰ ਆਪਣਾ ਆ ਡਰਾਮਾ ਕਰਨ ਦੀ ਕੀ ਲੋੜ ਹੈ ਉਹ ਵੇਲੇ ਜ਼ਿਲ੍ਹਾ ਪ੍ਰੀਸ਼ਦ ਕੀਤਾ 334 ਜਿਹੜੇ ਜ਼ਿਲ੍ਹਾ ਪ੍ਰੀਸ਼ਦ 34 35 ਹੈਗੇ ਉਹਨਾਂ ਜੋ 100 ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕਾਗਜ਼ ਰੱਤਾ ਪਰ ਫਿਰ ਵੀ ਜਿੱਥੇ-ਜਿੱਥੇ ਅਸੀਂ ਲੜੇ ਤੁਸੀਂ ਜਿਹੜਾ ਸਾਡਾ ਸਕਸੈਸ ਰੇਟ ਰੱਖੋ ਜੇ ਮੈਂ ਦੇਖ ਰਿਹਾ ਸੀ ਖਲਕੇ 'ਚ ਸਾਡੇ 7 ਰਹਿੰਦੀਆਂ ਸੀ ਬਲਾਕ ਸੰਪਤੀਆਂ ਉਹਨਾਂ 'ਚ 70 'ਚ 6 ਜਿੱਤ ਗਏ ਕਿਤੇ 5 ਸੀ ਉੱਥੇ ਅਸੀਂ 3 ਜਿੱਤ ਗਏ ਇਸ ਕਰਕੇ ਪੰਜਾਬ ਦੇ ਜਨਤਾ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ ਪਿਛਲੇ 10 ਸਾਲ ਪੰਜਾਬ ਬਹੁਤ ਪਿੱਛੇ ਚਲੇ ਗਿਆ ਪੰਜਾਬ ਦੇ ਵਿੱਚ ਕੋਈ ਇਨਵੈਸਟ ਕਰਨ ਨੂੰ ਤਿਆਰ ਨਹੀਂ ਗੁੰਡਾ ਕਰਦੀ ਦਾ ਰਾਜ ਪੰਜਾਬ ਚ ਗੈਂਗਸਟਰ ਦਾ ਰਾਜ ਹੈ ਰੋਜ਼ ਫਰੋਥੀਆਂ ਲਈ ਜਾਂਦੇ ਆ ਲੁੱਟ ਖੋ ਹੋਈ ਜਾਂਦੀ ਹੈ ਬੈਂਕ ਲੁੱਟੇ ਜਾਂਦੇ ਆ ਲੋਕੀ ਲੁੱਟਿਆਂ ਦੇ ਗੋਲੀਆਂ ਚੱਲਦੀਆਂ ਕਿਤੇ ਕਬੱਡੀ ਪਲੇਅਰ ਨੂੰ ਮਾਰਿਆ ਜਾਂਦਾ ਕਿਸੇ ਦੁਕਾਨਦਾਰ ਨੂੰ ਮਾਰਿਆ ਜਾਂਦਾ ਜਿਹੜਾ ਫਰੋਥੀ ਦਿੰਦਾ ਉਹਨੂੰ ਮਾਰ ਦਿੰਦੇ ਆ ਕੋਈ ਪੁਲਿਸ ਕਰਨੀ ਨਹੀਂ ਪੋਸ ਹੈ ਨਹੀਂ ਕਿਉਂਕਿ ਜਿਹੜਾ ਮੈਂ ਬੜਾ ਕਲੀਅਰ ਹੈ ਮੈਂ ਜਿਹੜਾ ਪਤਾ ਕਰਾਇਆ ਹੈ ਚੀਫ ਮਿਨਿਸਟਰ ਨਹੀਂ ਪੁਆਇੰਟ ਕਰਦਾ ਸਹੀ ਮੈਂ ਤਾਂ ਚੀਫ ਮਿਨਿਸਟਰ ਕੇਜਰੀ ਵਾਲਾ ਉਹ ਜਿਹੜਾ ਪੈਸਾ ਦਿੰਦਾ ਹੁਣ ਪੋਸਟਾਂ ਜਿੰਨੀਆਂ ਸਰਕਾਰੀ ਪੋਸਟਾਂ ਹਨ ਉਹਨਾਂ ਨੇ ਰੇਟ ਲਖ ਲਏ ਆ ਠਾੜੂ ਵਾਲੇ ਨੇ ਜੇ ਐਸਐਸਪੀ ਬਣਨਾ ਤਾਂ 80 ਕਰੋੜ ਜੇ ਡੀਐਸਪੀ ਲੱਗਣਾ ਤਾਂ 8 ਲੱਖ ਜਿਹੜਾ ਬੰਦਾ ਪੈਸੇ ਲੈ ਕੇ ਪੋਸਟਿੰਗ ਕਰਾਊਗਾ ਤੇ ਫਿਰ ਉਹਨੂੰ ਕੀ ਫਿਕਰ ਉਹਨੇ ਤਾਂ ਉਹਨਾਂ ਕਮਾਉਣਾ ਹੀ ਹੈ ਤੇ ਉਹ ਜਿਹੜੇ ਹੈਗੇ ਆ ਨਸ਼ਾ ਮੈਂ ਬਾਰ ਬਾਰ ਕਹਿੰਦਾ ਨਸ਼ਾ ਕਿਉਂ ਪੰਜਾਬ ਚ ਘਰ ਘਰ ਚਲਾ ਗਿਆ ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਨਸ਼ਾ ਵੇਚਣ ਵਾਲਾ ਨਾ ਮਹੀਨਾ ਬਣ ਲਿਆ ਮੈਂ ਕਈ ਐਸਐਸਪੀਆਂ ਜਿਹੜੇ ਮੇਰੇ ਥੱਲੇ ਵੀ ਕੰਮ ਕਰਦੇ ਮੈਂ ਉਹਨਾਂ ਨਾਲ ਗੱਲ ਕੀਤਾ ਮੈਂ ਕਿਹਾ ਕਿਉਂ ਇੰਨਾ ਵਧ ਗਿਆ ਕਹਿੰਦੇ ਜੀ ਅਸੀਂ ਕੀ ਕਰੀਏ ਜਿਹਨੂੰ ਫੜਦੇ ਆ ਆਮ ਆਦਮੀ ਪਾਰਟੀ ਦੇ ਹਲਕਾ ਚਾਜ ਇਹਨਾਂ ਦੇ ਮੇਨ ਲੀਡਰ ਦਾ ਫੋਨ ਆਇਆ ਇਹਨੂੰ ਛੱਡ ਦਿਓ ਜੇ ਜੀ ਨਹੀਂ ਛੱਡਦੇ ਸਾਡੀ ਬਦਲੀ ਕਰਾਉਂਦੇ ਆ ਆ ਤਾਂ ਹਾਲਾਤ ਪੰਜਾਬ ਦੇ ਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਵਾਹਦ ਪਾਰਟੀ ਹੈ ਜਿਹਦਾ ਮਕਸਦ ਸਹੀ ਮਿਹਨਤ ਮੈਂ ਅੱਜ ਦੱਸ ਰਿਹਾ ਅਗਲੀ ਸਰਕਾਰ ਬਣਾਉਣਾ ਨਹੀਂ ਹੈ ਸਾਡਾ ਮਕਸਦ ਹੈ ਪੰਜਾਬ ਨੂੰ ਬਚਾਉਣਾ ਨਾ ਕਾਂਗਰਸ ਨੂੰ ਫਿਕਰ ਹੈ ਨਾ ਰਾਹੁਲ ਗਾਂਧੀ ਨੂੰ ਫਿਕਰ ਹੈ ਪੰਜਾਬ ਤਰੱਕੀ ਕਰਦਾ ਕੀ ਨਹੀਂ ਕਰਦਾ ਜੇ ਉਹਨੂੰ ਸੀਟ ਨਹੀਂ ਸਰਕਾਰ ਬਣਦੀ ਤਾਂ ਹੋਰ ਕਿਤੇ ਚਲੇ ਜਾਣਾ ਨਾ 加ੜੂ ਵਾਲਿਆਂ ਨੂੰ ਕੋਈ ਫਿਕਰ ਹੈ ਕੇਜਰੀਵਾਲਤ ਪ੍ਰਵਾਇ ਨਹੀਂ ਕਰਦਾ ਉਹ ਨੇ ਤਾਂ ਇੱਕ ਸਾਧਨ ਬਣਾਇਆ ਹੈ ਪੰਜਾਬ ਨੂੰ ਲੁੱਟਣ ਦਾ ਤੋਂ ਇਸ ਕਰਕੇ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੋਲਦਾ ਬੇਨਤੀ ਕਰਦਾ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਆਪਣੀ ਖੇਤਰੀ ਪਾਰਟੀ ਜੀ ਨੇ ਸਦਾ ਤੁਹਾਡੀ ਲੜਾਈ ਲੜੀ ਹੈ ਜਿਨੇ ਹਰ ਧਰਮ ਦਾ ਸਤਕਾਰ ਕੀਤਾ ਹੈ ਭਾਈਚਾਰਕ ਸਾਂਝ ਰੱਖੀ ਹੈ ਜਿਹਦੀ ਇੱਕੋ ਹੀ ਨਿਸ਼ਾਨਾ ਹੈ ਕਿ ਪੰਜਾਬ ਦੇ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਪਿਆਰ ਨਾਲ ਰਹਿਣ ਤਾਹੀ ਪੰਜਾਬ ਤਰੱਕੀ ਕਰੂਗਾ ਉਸ ਮਹਾਨ ਸੂਰਮਿਆਂ ਦੀ ਪਾਰਟੀ ਨੂੰ ਵਾਪਸ ਤੁਸੀਂ ਤਾਕਤ ਦੇ ਕੇ ਲੈ ਕੇ ਆਓ ਤਾਂ ਹੀ ਪੰਜਾਬ ਬਚ ਸਕਦਾ ਹੈ ਬਹੁਤ ਬਹੁਤ ਤਨ ਸੋ ਮੈਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ ਚਾਹਣਾ ਕਿਉਂਕਿ ਉਹ ਜਿੱਥੋਂ ਤਾਰੇ ਖਿੱਚੀਆਂ ਜਾਂਦੀਆਂ ਉਹਨਾਂ ਦੀਆਂ ਜਿਵੇਂ ਜਿਵੇਂ ਉਹ ਖਿੱਚੀ ਜਾਂਦੇ ਐ ਓਵੇਂ ਓਵੇਂ ਸ਼ਾਲਾ ਮਾਰੀ ਜਾਂਦੇ ਥੈਂਕ ਯੂ ਦੇਖੋ ਬੜਾ ਮੈਂ ਗਵਰਨਮੈਂਟ ਆਫ ਇੰਡੀਆ ਨੂੰ ਬੇਨਤੀ ਕਰਦਾ ਆ ਇੱਕ ਬਹੁਤ ਹੀ ਡੇਂਜਰਸ ਗੱਲ ਹੋਈ ਉੱਥੇ ਨਿਊਜ਼ੀਲੈਂਡ 'ਚ ਜਿੱਥੇ ਸਿੱਖ ਧਰਮ ਦੇ ਲੋਕ ਨਗਰ ਕੀਰਤਨ ਕਰ ਰਹੇ ਹਰ ਧਰਮ ਨੂੰ ਆਪਣੀ ਧਰਮ ਨੂੰ ਮਨਾਉਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ ਨਿਊਜ਼ੀਲੈਂਡ ਵਿੱਚ ਕੋਈ ਤੱਕੇ ਨਾਲ ਨਹੀਂ ਆਪਣੇ ਪੰਜਾਬ ਦੇ ਲੋਕ ਗਏ ਉਹ ਸਰਕਾਰ ਨੇ ਇਹਨਾਂ ਨੂੰ ਉੱਥੇ ਬੁਲਾਇਆ ਸਿਟੀਜ਼ਨਸ਼ਿਪ ਦਿੱਤੀ ਹੈ ਉੱਥੇ ਜਾ ਕੇ ਉਹਨਾਂ ਦੀ ਇਕਨੋਮੀ ਨੂੰ ਤਗੜਾ ਕਰ ਰਿਹਾ ਹੈ ਜੇ ਆਪਣੇ ਸਰਦਾਰ ਪੰਜਾਬੀ ਨਾ ਜਾਣਦੇ ਉਹਨਾਂ ਦੇ ਖੇਤਾਂ ਨੂੰ ਕੌਣ ਸੰਭਾਲਦਾ ਉਹਨਾਂ ਦੀ ਫੈਕਟਰੀਆਂ ਨੂੰ ਕੌਣ ਸੰਭਾਲਦਾ ਉਹਨਾਂ ਦੀ ਡਿਵੈਲਪਮੈਂਟ ਕੌਣ ਕਰਦਾ ਜਿਹੜੇ ਉੱਥੇ ਟੈਕਸ ਪੇ ਕਰਦੇ ਆ ਉੱਥੇ ਸਿਟੀਜ਼ਨਸ਼ਿਪ ਮਿਲਦੀ ਆ ਜੇ ਤੁਸੀ ਸਿਟੀਜ਼ਨਸ਼ਿਪ ਦਿੰਤੀ ਆ ਸਾਰਾ ਕੁਝ ਪੰਜਾਬੀਆਂ ਤੁਸੀਂ ਆਪ ਇਨਵਾਈਟ ਕੀਤਾ ਤੇ ਫਿਰ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਵੀ ਤੁਹਾਡਾ ਫਰਜ਼ ਆ ਤੇ ਗਵਰਨਮੈਂਟ ਆਫ ਇੰਡੀਆ ਸਟਰੋਂਗਲੀ ਟੇਕ ਅਪ ਕਰੇ ਨਿਊਜ਼ੀਲੈਂਡ ਸਰਕਾਰ ਦਾ